ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਅਵਤਾਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 9463526806।
ਤੇ ਅੱਜ ਤਿੰਨ ਫਿਰ?
ਮੱਝਾਂ ਹਰਪ੍ਰੀਤ ਜੀ ਕੱਲ ਪੰਜ ਛੇ ਹੈਗੀਆਂ।
ਅੱਛਾ।
ਤੁਹਾਨੂੰ ਕੱਲ ਕਿਹਾ ਨਾ ਵੀਡੀਓ ਪਾਵਾਂਗੇ ਸਵੇਰੇ।
ਹਾਂਜੀ ਹਾਂਜੀ।
ਰਾਤੀ ਗਾਹਕ ਆ ਕੇ ਦੋ ਤਿੰਨ ਮੱਝਾਂ ਉਹਨਾਂ ਲੈ ਲਈ ਇਕੱਠੀਆਂ ਹੀ।
ਠੀਕ ਹੈ।
ਤੇ ਅੱਜ ਹੁਣ ਮੈਂ ਤੁਹਾਨੂੰ ਕਿਹਾ ਸੀ, ਤੁਹਾਨੂੰ ਮੈਂ ਆਉਣਾ ਹੀ ਆਉਣਾ, ਜਾਂ ਤਿੰਨਾਂ ਦੀ ਪਾ ਦਿੰਦੇ ਆ।
ਤਿੰਨ ਇਹ ਤੇ ਕੋਈ ਬਾਹਰ ਆਉਣ ਵੀ ਵਾਲੀਆਂ ਜੀ?
ਬਾਹਰ ਮੱਝਾਂ ਲਈਆਂ ਹੋਈਆਂ, ਸ਼ਾਮੀ ਆਉਣੀਆਂ ਦੋ।
ਸ਼ਾਮੀ ਦੋ ਮੱਝਾਂ ਸ਼ਾਮੀ ਆ ਜਾਣੀਆਂ ਹਨਾ।
ਸੂਈਆਂ ਦੋਵੇਂ ਮੱਝਾਂ।
ਬਾਕੀ ਜਦੋਂ ਤੱਕ ਵੀਡੀਓ ਪੈਣੀ ਉਦੋਂ ਤੱਕ ਉਹ ਆ ਜਾਣੀਆਂ ਵਾ ਹਨਾ।
ਹਾਂ ਚਲੋ ਆ ਜਾਣਗੇ, ਕੋਈ ਭੈਣ ਭਰਾ ਪੁੱਛੋ, ਆਪਾਂ ਦਿਖਾ ਦਾਂਗੇ।
ਕੋਈ ਉਹਨਾਂ ਬਾਰੇ ਪੁੱਛ ਲਿਓ ਕਿਹੋ ਜਿਹੀਆਂ ਵਾ।
ਹਾਂਜੀ ਹਾਂਜੀ ਹਾਂਜੀ। ਮੱਝਾਂ ਬੜੀਆਂ ਚੰਗੀਆਂ ਝੋਟੀਆਂ ਉਹ ਵੀ।
ਕਿੰਨੇ ਕੁ ਦੁੱਧ ਵਾਲੀਆਂ?
ਦੁੱਧ ਇੱਕ ਥੱਲੇ ਤੇ 10 ਕਿਲੋ ਦੁੱਧ ਜੇ ਝੋਟੀ ਸੂਈ ਆ।
ਅੱਛਾ।
ਅੱਜ 6-7 ਦਿਨ ਹੋ ਗਏ ਸੂਈ ਨੂੰ, ਦੂਜਾ ਸੂਆ।
ਅੱਛਾ, ਠੀਕ ਹੈ।
ਇੱਕ ਝੋਟੀ ਸੂਈ ਨੂੰ ਕੱਲ ਦੀ ਸੂਈ ਹੈ ਜੇ, ਉਹ ਥੱਲੇ ਬੋਲੇ ਲਾ ਲਓ 6 ਹੋ ਜੇ 7 ਹੋ ਜੇ।
ਅੱਛਾ, ਠੀਕ ਹੈ।
ਹਾਂ, ਜਿਹੜੀਆਂ ਆਉਣੀਆਂ।
ਠੀਕ ਹੈ, ਚਲੋ ਕੋਈ ਫੋਨ ਲਾ ਕੇ ਪੁੱਛ ਲੈਣਾ।
ਹਾਂਜੀ, ਬਾਕੀ ਇਹ ਤਿੰਨ ਤੋਂ ਝੋਟੀਆਂ ਆਪਣੇ ਕੋਲ ਤਿਆਰ ਹੈ ਬਿਲਕੁਲ।
ਠੀਕ ਹੈ।
ਹਾਂਜੀ।
ਤੇ ਚਲੋ ਆ ਜਿਹੜੀ ਪਹਿਲੇ ਨੰਬਰ ਤੇ ਬੜੀ ਖੂਬਸੂਰਤੀ ਝੋਟੀ ਆ,
ਇਹ ਹਰਪ੍ਰੀਤ ਜੀ ਪਹਿਲਾ ਸੂਆ ਝੋਟੀ ਸੂਈ, 6 ਦੰਦ ਹੈ ਮੂੰਹ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਅੱਜ ਸੂਈ ਨੂੰ ਛੇਵਾਂ ਕੁ ਦਿਨ ਜੇ ਸੂਈ ਨੂੰ।
ਆਹ ਬੱਚਾ ਜੇ?
ਹਾਂ, ਆਹ ਕੱਟਾ ਵੀ ਚਲਾ ਜੀ, ਬਿਲਕੁਲ ਤਾਜ਼ੀ ਸੂਈ।
ਅੱਛਾ, ਆਹ ਵੀ ਚਲਾ ਕੱਟਾ ਜੀ। ਚਲੋ ਖੋਲੋ ਫਿਰ ਤੋਰ ਦਈਏ।
ਬਾਕੀ ਠੰਡੀ ਚੀਜ਼ ਝੋਟੀ ਬਹੁਤ ਜ਼ਿਆਦਾ, ਭਾਵੇਂ ਇੱਦਾਂ ਬੈਠੇ ਰਹੋ ਬੱਚੇ ਦੇ ਬਿਨਾਂ ਥੱਲੇ।
ਠੀਕ ਆ।
ਥਣ ਵੇਖੋ ਕੀ ਲੱਗਾ ਜੀ।
ਤੇ ਹੈਗੀ ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ।
ਇਹਨੂੰ ਇਹ ਬੱਚਾ ਲਾ ਕੇ ਮੈਂ ਵਿਖਾ ਦਈਏ ਪਹਿਲਾਂ।
ਚਲੋ ਦਿਖਾ ਦਿਓ, ਫੇਰ ਹੀ ਤੋਰ ਦਿਓ।
ਹਾਂ, ਥਣ ਕੱਢ ਜੂ ਪਤਲਾ ਜੂ ਕਿੱਡਾ ਕਰਦੀ ਥਣ।
ਠੀਕ ਹੈ। ਹੁਣ ਆ ਪਹਿਲਾਂ ਦੇਖ ਸਕਦੇ ਜੇ, ਜੇ ਪਸਮਣਾ ਵਾ ਇਹਨੇ ਫਿਰ ਪਸਮਾ ਕੇ ਤੁਹਾਨੂੰ ਦਿਖਾਉਂਦੇ ਹਾਂ। ਅਜੇ ਆਹ ਦੇਖ ਸਕਦੇ ਤਾਜ਼ਾ ਹੀ ਆ ਬੱਚਾ, ਅਜੇ ਬਹੁਤੇ ਦਿਨਾਂ ਦਾ ਨਹੀਂ ਹੈ। ਪਸਮ ਗਈ ਆ ਜਿਹੜੀ, ਤੇ ਇੱਕ ਵਾਰੀ ਤੁਹਾਨੂੰ ਹੁਣੇ ਦਿਖਾਉਂਦੇ ਆ।
ਥਣ ਵੇਖੋ ਹਰਪ੍ਰੀਤ ਜੀ ਕਿੱਦਾਂ ਦਾ ਬਣਿਆ ਹਰਪ੍ਰੀਤ ਜੀ।
ਆਹ ਦੇਖ ਸਕਦੇ ਜੇ, ਪਸਮਾ ਕੇ ਤੁਹਾਨੂੰ ਪੂਰਾ ਹੱਥ 'ਚ ਆਉਣ ਵਾਲਾ ਕਰਦੀ ਹੈ।
ਚੋਣ ਚਵਾਈ ਇੱਕ ਨੰਬਰ ਹੋ ਗਈ,
ਆਹ ਦੇਖ ਸਕਦੇ ਬਿਲਕੁਲ ਸਾਫ਼ ਧਾਰ ਆ।
ਠੰਡੀ ਸੀਲ ਬਿਲਕੁਲ ਝੋਟੀ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਆ। ਠੀਕ ਹੈ ਜੀ, ਚਲੋ ਖੋਲੋ ਫਿਰ ਤੋਰ ਦਈਏ।
ਚਵਾਈ ਤੇ ਭਾਂਜਿਆਂ ਲੱਗਾ ਥੱਲੇ ਹਰਪ੍ਰੀਤ ਜੀ। ਚਲ ਇਹ ਟਾਈਮ ਤੈਨੂੰ ਬੜਾ ਅੱਧਾ ਦੇਣੇ ਆ।
ਅਜੇ ਦੁਪਹਿਰ ਦਾ ਟਾਈਮ ਹੋਇਆ ਕੋਈ 12 ਦੇ ਲਾਗੇ ਬੰਨੇ ਦਾ।
ਸਵੇਰੇ 5 ਵਜੇ ਦੀ ਚਵਾਈ, 5:30 ਦੀ ਚਵਾਈ।
ਬਾਕੀ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ ਤੇ ਥੱਲਿਆਂ ਵੀ ਚੰਗੀ ਆ।
ਤੇ ਦੁੱਧ ਕਿੰਨਾ ਤਿਆਰ ਫਿਰ ਇਹਦੇ ਕੋਲ ਹੁਣ?
ਦੁੱਧ ਹਰਪ੍ਰੀਤ ਜੀ ਇਸ ਟਾਈਮ ਤੇ ਆਹ ਛੇਵਾਂ ਕੁ ਦਿਨ ਸੂਈ ਨੂੰ 8 ਕਿਲੋ ਤੋਂ ਬਾਹਰ ਦੁੱਧ ਹੋਊਗਾ।
ਤਿਆਰ ਜਿਹੜਾ?
ਹਾਂ, ਤਿਆਰ।
ਤੇ ਕਿੰਨਾ ਕੁ ਦੁੱਧ?
9 ਕਿਲੋ ਹੋਊਗਾ।
ਅੱਛਾ।
ਆਪਾਂ 8 ਕਿਲੋ ਚਵਾ ਕੇ ਦਵਾਂਗੇ ਇੱਥੋਂ।
ਠੀਕ ਆ।
ਬਾਕੀ ਚੋਣ ਚਵਾ ਇੱਕ ਨੰਬਰ ਦਾ ਹੋਊਗਾ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਹਰਪ੍ਰੀਤ ਝੋਟੀ 12 ਕਿਲੋ ਦਊਗੀ ਝੋਟੀ ਆਰਾਮ ਨਾਲ, ਥਣ ਲੇਵਾ ਬਹੁਤ ਜ਼ਿਆਦਾ ਚੰਗਾ ਲੱਗਾ ਇਹਨੂੰ।
ਠੀਕ ਆ। ਤੇ ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ?
ਝੋਟੀ ਦਾ ਹਰਪ੍ਰੀਤ ਜੀ ਹੈਗੀ 95,000 ਦੀ।
95 ਦੀ।
ਹਨਾ?
ਹਾਂਜੀ।
ਰੰਗ ਬੜਾ ਝੋਟੀ ਦਾ ਪੀਤੀ ਜਿਹਾ।
ਚਲੋ ਸੋਹਣ ਪੁਣੇ ਜਿਹਾ ਝੋਟੀ।
ਹਾਂ, ਸ਼ੌਕੀਨੀ ਵਿਕਣੀ ਜੀ। ਹਾਂਜੀ। ਦੁੱਧ ਥਣ ਚ ਹਰ ਗੱਲ ਚ ਪੂਰੀ ਹੈ।
ਹਾਂਜੀ।
ਜੈਡ ਬਲੈਕ ਵੇਖੋ।
ਪੂਰੀ ਪੂਛ ਵੀ ਕਾਲੀ ਹੈ ਇਹਦੀ, ਹਨਾ? ਹਾਂ। ਜੈਸ ਨੋ ਹੀ ਕਰ ਦਈਏ।
ਜੈਸ ਨੋ ਆਪਾਂ ਮੁੱਲ ਜੋ ਮਰਜ਼ੀ 95 ਕਰ ਲਈਏ, 90 ਕਰ ਲਈਏ, ਜੈਸ ਨੋ ਹੋ ਜੂਗੀ, 85,000 ਦੀ ਝੋਟੀ ਦਵਾਂਗੇ।
85,000 ਦੀ।
ਹਾਂ, 85,000 ਚ ਛੋੜ ਹੀ ਕਰਾਂਗੇ ਬਸ।
ਠੀਕ ਹੈ।
ਹਾਂਜੀ,
ਤੇ ਹੁਣ ਇੱਕ ਝੋਟੀ ਆ ਵੀ ਬੜੀ ਖੂਬਸੂਰਤ ਆ।
ਇਹ ਹਰਪ੍ਰੀਤ ਝੋਟੀ ਹੈ ਜੀ।
ਛੋਟਾ ਸਿੰਗ। ਠੀਕ ਆ।
ਇਹਨੂੰ ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ ਜੇ।
ਇਹਦਾ ਬੱਚਾ ਆਹ ਵਾਲਾ ਜੇ?
ਆਹ ਕੱਟਾ ਜੇ ਇਹਦਾ।
ਆਹ ਕੱਟਾ ਹੈ। ਤੇ ਇਹਦੇ ਕੋਲ ਦੁੱਧ ਕਿੰਨਾ?
ਇੱਕ ਨੰਬਰ ਦਾ ਇਹਦਾ।
ਕਿੰਨਾ ਤਿਆਰ ਦੁੱਧ?
ਇਸ ਟਾਈਮ ਤੇ ਥੱਲੇ ਵੀ 8 ਕਿਲੋ ਦੇ ਲਾਗੇ ਬੰਨੇ ਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਦੁੱਧ ਹਰਪ੍ਰੀਤ 10 ਕਿਲੋ ਦੇ, ਝੋਟੀ ਸਾਂਭੀ ਨਹੀਂ ਕਿਸੇ ਨੇ, ਮੇਰੇ ਤੋਂ 5-4 ਦਿਨ ਹੋ ਗਏ ਆਈ ਨੂੰ।
ਠੀਕ ਹੈ।
ਝੋਟੀ ਦੂਣੀ ਝਾਪਣ ਡੈ ਗਈ ਹੁਣ।
ਤੇ ਸੂਆ?
ਸੂਆ ਪਹਿਲਾ ਹੀ, ਚੌਗੀ ਨਹੀਂ ਹੋਈ ਜੀ।
ਤੋਰੋ ਫਿਰ ਇੱਕ ਵਾਰੀ।
ਹਾਂ।
ਸੂਆ ਪਹਿਲਾ ਹੀ ਆ ਜਿਹੜਾ ਇਹਦਾ। ਬਾਕੀ ਸੋਹਣੀ ਝੋਟੀ, ਬਿਲਕੁਲ ਛੋਟਾ ਸਿੰਗ ਆ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ ਜਿਹੜਾ। 8 ਕਿਲੋ ਪੂਰਾ ਤਿਆਰ ਹੈ ਇਹਦੇ ਕੋਲ ਹੁਣ?
ਬਿਲਕੁਲ ਪੂਰਾ ਤਿਆਰ।
ਚਲੋ ਲੈ ਜਾ ਫਿਰ।
ਇਹਦੀਆਂ ਮਾੜੀਆਂ ਧਾਰਾਂ ਵਿਖਾ ਦਈਏ।
ਠੀਕ ਹੈ ਜੀ। ਇਹਦਾ ਵੀ ਕਹਿੰਦੇ ਕਿ ਬੱਚਾ ਲਾ ਕੇ ਇੱਕ ਵਾਰੀ ਦਿਖਾ ਦਿੰਦੇ ਆ। ਉੱਥੇ ਹੀ ਜਿਹੜਾ ਲੈ ਜਾਂਦੇ ਆ, ਉੱਥੇ ਜਾ ਕੇ ਤੁਹਾਨੂੰ ਧਾਰਾਂ ਦਿਖਾ ਦਿੰਦੇ ਆ ਇਹਦੀਆਂ। ਹਾਂ, ਦੇਖ ਸਕਦੇ ਜੀ, ਹੈਗਾ ਇਹਦੇ ਮਗਰ ਵੀ ਕੱਟਾ ਹੀ ਆ ਜਿਹੜਾ, ਤਾਜ਼ਾ ਹੀ ਆ, ਅਜੇ ਬਹੁਤੇ ਦਿਨਾਂ ਦਾ ਵੀ ਨਹੀਂ ਆ।
6-7 ਦਿਨਾਂ ਦੇ ਸਾਰਾ ਕੱਟਾ ਹੈ, ਤਾਜ਼ਾ ਬਿਲਕੁਲ, ਉਹਦਾ ਰੰਗ ਲੋਹਾ ਜਿਹਾ ਇਹਦਾ, ਮੱਝ ਵਰਗਾ ਹੀ ਹੈ।
ਆਹ ਦੇਖ ਸਕਦੇ, ਥਣ ਇਹਦੇ ਵੀ ਲਾਗੇ ਤੋਂ ਪਸਮਾ ਕੇ ਪੂਰਾ ਵਧੀਆ ਥਣ ਕੱਢਦੀ ਹੈ ਵੀ।
ਚੋਣ ਤੇ ਇੱਕ ਨੰਬਰ ਦਾ।
ਪਿਛਲੇ ਥਣਾਂ ਦਾ ਵੀ ਚਵਾ ਜਿਹੜਾ ਦੇਖ ਸਕਦੇ ਜੀ। ਠੀਕ ਹੈ ਜੀ, ਤੇ ਕਰੀਆ ਥਣ ਦੁਬਾਰਾ ਤੋਂ ਦੇਖ ਸਕਦੇ। ਦੱਸੀਏ ਇਹਦਾ ਮੁੱਲ ਫਿਰ ਆਪਾਂ?
ਕੋਈ ਭੂਰ ਕੋਈ ਛਿੱਟਾ ਨੀ ਥਣ ਚ ਹੋਊਗਾ।
ਠੀਕ ਹੈ।
ਆ ਪਿੱਛੋਂ ਦੀ ਵਿਖਾ ਦਿਓ ਇੱਕ ਵਾਰੀ। ਹਾਂ।
ਠੀਕ ਹੈ ਜੀ, ਆਹ ਦੇਖ ਸਕਦੇ।
ਵੇਖੋ ਕਿੱਦਾਂ ਥਣ ਖੇਡਦੀ ਝੋਟੀ।
ਕਿੰਨੇ ਦੀ ਜੈਸ ਨੋ ਦੇ ਦਈਏ ਫਿਰ ਇਹ ਵੀ?
ਹਰਪ੍ਰੀਤ ਮੁੱਲ ਇਹਦਾ ਜਾਇਜ਼ ਜਿਹਾ ਕਰੀਏ ਛੋਟਾ ਜਿਹਾ ਹੀ।
ਜਾਇਜ਼ ਜਿਹਾ ਹੀ ਗਏ।
75 ਦੀ ਦੇ ਦਈਏ।
ਨਹੀਂ, ਵਿੱਚੋਂ ਕਰ ਦਈਏ ਕਮਾਨਤਾ ਨਾ ਹੋਰ।
ਹਰਪ੍ਰੀਤ ਜੀ, ਝੋਟੀ ਇਹ ਹਾਂ ਨਾ ਜਿਹੜੀ ਨਾ।
ਹਾਂਜੀ।
ਦੇਣ ਵਾਲਾ ਮੁੱਲ ਹੀ। ਹਾਂਜੀ। ਹਾਂ ਨਾ ਹੀ ਮੁੱਲ ਭਾਵੇਂ 75 ਕਰ ਲਈਏ, 70 ਕਰ, 67,000 ਦੀ ਝੋਟੀ ਦੇ ਹਾਂ, ਜਿਹ ਚੋਂ ਛੋਟ ਕਰਾਂਗੇ।
ਅੱਛਾ, 67,000 ਦੀ। ਠੀਕ ਹੈ ਜੀ।
ਬਾਕੀ ਝੋਟੀ ਵੇਖ ਲਓ ਕਿੱਦਾਂ ਦੀ ਹੈ।
ਹਾਂਜੀ ਹਾਂਜੀ, ਸੋਹਣੀ ਝੋਟੀ ਆ, ਫੱਬਦੀ ਆ, ਕਿੱਲੇ ਤੇ ਬੱਝੀ ਵੀ ਸੋਹਣੀ ਲੱਗਦੀ।
ਹਫ਼ਤੇ 10 ਦਿਨਾਂ ਨੂੰ ਭਾਵੇਂ ਜਿੱਦਾਂ ਮਰਜ਼ੀ ਵੇਚ ਲੈ ਝੋਟੀ, ਅੱਜ ਰਾਜੀ ਹੋਈ ਜਾਣਾ ਦਿਨੋਂ ਦਿਨ।
ਠੀਕ ਹੈ। ਤੇ ਇੱਕ ਹੁਣ ਆਹ ਮੱਝ ਸੂਈ ਸਵਾਈ ਤਾਜੀ ਹੈ ਵੀ?
ਇਹ ਹਰਪ੍ਰੀਤ ਜੀ ਕੱਲ੍ਹ ਦੀ ਮੱਝ ਸੂਈ ਜੇ।
ਤੇ ਆਹ ਬੱਚਾ ਨਾ ਤਾਜ਼ਾ ਹੀ।
ਕੱਟੀ ਜੇ ਮਗਰ ਇਹਦੇ।
ਇਹਦੇ ਮਗਰ ਕੱਟੀ ਆ।
ਹਾਂ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਜੀ ਜਿੰਨਾ ਕੋਲ ਲਈ ਨਾ, ਆਂਦੇ ਵੀ 13 ਕਿਲੋ ਦੁੱਧ ਚੋਇਆ ਪਿਛਲੇ ਸੂਏ। ਆਹ ਤੀਜੇ ਸੂਏ ਸੂਈ ਜੇ।
ਖੋਲੋ ਹਾਂ ਫਿਰ ਤੋਰ ਦੀ। ਤੀਸਰਾ ਸੂਆ ਸੂਈ ਆ।
ਚੋਣ ਚਵਾ ਇੱਕ ਨੰਬਰ ਦਾ, ਆਪਣੇ ਕੱਲ੍ਹ ਸੂਈ ਆ, ਰਾਤੀ ਚਵਾਈ ਕੀਤੀ ਜਾਂ ਸਵੇਰੇ ਚਵਾਈ ਕੀਤੀ 3 ਕਿਲੋ।
ਠੀਕ ਹੈ ਜੀ।
ਹਾਂ।
ਤੇ ਆਹ ਪੁੜੇ ਵੀ ਤੇ ਜੇ ਦੇਖ ਸਕਦੇ ਨੇ, ਬਰਾਬਰ ਨਹੀਂ ਕੀਤੇ ਪੂਰੇ।
ਬਾਕੀ ਚੋਣ ਚਵਾ ਇੱਕ ਨੰਬਰ ਦਾ, ਵੱਡੀ ਮੱਝ ਆ ਪੂਰੀ। ਸਵੇਰੇ ਕੱਟੇ ਚੜਾ ਕੇ 3 ਕਿਲੋ ਚਵਾਈ ਕੀਤੀ ਹੈ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
12-13 ਕਿਲੋ ਸੌਖਾ ਆਰਾਮ ਨਾਲ ਦੇ ਜੂ ਹਰਪ੍ਰੀਤ ਜੀ।
ਠੀਕ ਆ।
ਹਾਂ।
ਬਾਕੀ ਇਹ ਆ ਵੀ ਥੱਲਿਓਂ ਖੁੱਲ੍ਹੇ ਹਵਾਨੇ ਦੀ ਆ, ਖੜੇ ਕੋਈ ਸਾਂਭ ਵਾਲਿਆ।
ਬਾਡੀ ਵੇਖੋ ਮੱਝ ਕਿੱਦਾਂ ਦੀ।
ਤੇ ਪਿੱਛੋਂ ਵੀ ਕਾਫੀ ਚੌੜਾਈ 'ਚ ਆ ਜਿਹੜੀ ਮੱਝ।
ਹਾਂਜੀ, ਹਾਂਜੀ।
ਤੇ ਜੈਸ ਨੋ ਕਰ ਦਈਏ ਤਾਂ ਵੀ।
ਇਹ ਹਰਪ੍ਰੀਤ ਜੀ ਮੁੱਲ ਇਹਦਾ ਭਾਵੇਂ ਕਰ ਲਈਏ 82 ਕਰ ਲਈਏ, ਭਾਵੇਂ 80 ਕਰ ਲਈਏ।
ਹਾਂਜੀ।
ਇਹ ਹਾਂ ਨਾ ਹੀ ਨਾ 75,000 ਦੀ ਝੋਟੀ ਦੇ ਦਾਂਗੇ।
75,000 ਦੀ।
ਹਾਂਜੀ।
ਬਾਕੀ ਚਲੋ ਮੌਕੇ ਤੇ ਥੋੜ੍ਹਾ ਬਹੁਤਾ ਕਰ ਦੋਗੇ।
ਕੋਈ ਛੋਟ ਛਾਟ ਭੈਣ ਭਰਾ, ਮੱਝ ਹੈ ਹੀ ਬੜੀ ਚੰਗੀ।
ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਹੈ, ਪਛਾਣ ਨੂੰ ਵੀ ਚੰਗਾ ਹੈ।
ਉਮੀਦ ਆ ਓਨਾ ਹੀ ਪਛਾਣ ਵਾ।
ਗਾੜ ਵੀ ਇਹਦੀ ਚੰਗੀ ਹੋਊਗੀ।
ਹਾਂਜੀ, ਹਾਂਜੀ।
ਤੇ ਬਾਕੀ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ ਖੜੇ, ਸਾਰੀਆਂ ਸੂਈਆਂ ਸਵਾਈਆਂ ਵਾ, ਗੱਭਣ ਕੋਈ ਵੀ ਨਹੀਂ ਆ। ਤੇ ਆਪਣੀ ਸਮਝ ਨਾਲ ਵੇਖ ਕੇ, ਚਵਾਈ ਕਰਕੇ, ਤਸੱਲੀ ਕਰਕੇ ਖੜੇ ਜੀ।